ਕਿ ਸੁਖਬੀਰ ਸਿੰਘ ਬਾਦਲ ਡੇਰਾ ਬਿਆਸ ਮੁਖੀ ਤੋਂ ਬਾਅਦ ਜੇ ਮਿਲਣ ਜਾਂਦਾ ਨਾਭੇ ਜੇਲ੍ਹ, ਕੀ ਇਹ ਮਜਬੂਰੀ ਬਸ ਸੀ, ਕੋਈ ਦਬਾਅ ਹੇਠ ਸੀ, ਜਾਂ ਤਿੰਨ ਮਹੀਨੇ ਵਾਲੀ ਜਿਹੜੀ ਉਹ ਕਹਾਣੀ ਸੁਣਾਉਂਦੇ ਨੇ ਕਿ ਸਾਨੂੰ ਮਿਲਣ ਨਹੀਂ ਦਿੱਤਾ, ਹੁਣ ਵਾਰੀ ਆਈ ਹੈ, ਜਾਂ ਸੱਚੀ ਉਹ ਕਹਾਣੀ ਸੀ? ਕੀ ਹੈ ਮਾਮਲਾ?
ਦੇਖੋ, ਇਹ ਸਵਾਲ ਤਾਂ ਉੱਠਿਆ ਹੀ ਸੀਗਾ ਜੇ ਜਦੋਂ ਡੇਰਾ ਮੁਖੀ ਮਿਲ ਕੇ ਆਏ ਨੇ ਗੁਰਿੰਦਰ ਸਿੰਘ ਢਿੱਲੋਂ, ਤੇ ਵੀ ਪ੍ਰਧਾਨ ਕਿਉਂ ਨਹੀਂ ਆਇਆ, ਰਿਸ਼ਤੇਦਾਰ ਵੀ ਹੈ ਤੇ ਨਾਲੇ ਪ੍ਰਧਾਨ ਹੈ ਪਾਰਟੀ ਦਾ, ਤੇ ਮਿਲਣ ਕਿਉਂ ਨਹੀਂ ਆਏ? ਇਹ ਸਵਾਲ ਤਾਂ ਖੜਾ ਹੋਇਆ, ਮੀਡੀਆ 'ਚ ਖੜਾ ਹੋਇਆ, ਚਰਚਾਵਾਂ 'ਚ ਖੜਾ ਹੋਇਆ ਕਿਸੇ ਨਾ ਕਿਸੇ ਰੂਪ 'ਚ। ਔਰ ਉਹ ਜਿਹੜੇ ਦਿਨ ਮਿਲ ਕੇ ਆਉਂਦੇ ਨੇ, ਅਗਲੇ ਹੀ ਦਿਨ, ਮਤਲਬ ਕੱਲ ਇਨਫੋਰਮੇਸ਼ਨ ਜੇਲ੍ਹ ਡਿਪਾਰਟਮੈਂਟ ਨੂੰ ਗਈ ਤੇ ਉਹਨਾਂ ਨੇ ਅੱਜ ਦਾ ਟਾਈਮ ਦੇ ਦਿੱਤਾ। ਅੱਜ ਉਹ ਮਿਲੇ। ਸੁਖਬੀਰ ਸਿੰਘ ਬਾਦਲ ਆਪ ਸੀਗੇ, ਬੀਬੀ ਹਰਸਿਮਰਤ ਕੌਰ ਬਾਦਲ ਸੀ, ਗਨੀਵ ਕੌਰ ਸੀਗੇ ਬਿਕਰਮ ਮਜੀਠੀਆ ਦੇ ਜਿਹੜੇ ਪਤਨੀ, ਤੇ ਇਹਨਾਂ ਦੇ ਨਾਲ ਦੋ ਵਕੀਲ ਸੀਗੇ, ਇਹ ਜਿਹੜੇ ਅਰਸ਼ਦੀਪ ਕਲੇਰ ਤੇ ਇੱਕ ਹੋਰ, ਪੰਜ ਬੰਦੇ ਅੰਦਰ ਮਿਲੇ ਨੇ ਜਾ ਕੇ। ਹਾਲਾਂਕਿ ਨਾਲ ਬਾਹਰ ਤਾਂ ਹੋਰ ਵੀ ਕਈ ਗਏ ਸੀ, ਐਨ ਕੇ ਸ਼ਰਮਾ, ਸਿਕੰਦਰ ਸਿੰਘ ਮਲੂਕਾ, ਬਾਕੀ ਲੋਕਲ ਵੀ ਸਿੱਖੀ ਸੇਵਕੀ ਵਾਲੇ ਬੰਦੇ ਆ ਜਾਂਦੇ ਨੇ ਜਿਹੜੇ ਲੋਕਲ ਨਾਭੇ ਏਰੀਏ ਦੇ ਹੋਣਗੇ ਜਾਂ ਬਾਕੀ ਦੇ, ਉਹ ਤਾਂ ਇੱਕ ਅਲੱਗ ਗੱਲ ਹੈ, ਪਰ ਇਹ ਗਏ। ਇੱਕ ਫਰਕ ਦਿਖਿਆ ਇਹਦੇ ਚ ਦੋਨਾਂ ਚ। ਫਰਕ ਇਹ ਹੈ ਕਿ ਬਾਬੇ ਦੀ ਮੁਲਾਕਾਤ ਦੋਨਾਂ ਨੂੰ ਬਿਠਾ ਕੇ, ਜਿਵੇਂ ਐ ਬਿਠਾ ਕੇ ਕੁਰਸੀਆਂ ਤੇ ਨੇੜੇ ਤੇੜੇ ਕਰਾਈ ਜਾਂਦੀ ਹੈ, ਇਹਨਾਂ ਦੀ ਮੁਲਾਕਾਤ ਝੀਤਾਂ ਚੋਂ ਕਰਾਈ ਜਾਂਦੀ ਹੈ, ਜਿਵੇਂ ਬਾਕੀ ਕੈਦੀਆਂ ਨਾਲ ਉਵੇਂ ਹੁੰਦੇ ਨੇ ਖੜ ਕੇ ਦੋ ਚੀਜ਼ਾਂ ਦੇ ਵਿੱਚ। ਇੱਕ ਇਹ ਪ੍ਰੋਟੋਕੋਲ ਦਾ ਬਹੁਤ ਵੱਡਾ ਫਰਕ ਸੀ, ਬਾਬਾ ਬਾਬਾ ਹੀ ਹੁੰਦਾ। ਇਹਦੇ ਚੋਂ ਪਤਾ ਲੱਗਿਆ ਕਿ ਭਾਵੇਂ ਇੱਕ ਐਮਪੀ ਹੈ, ਭਾਵੇਂ ਇੱਕ ਐਮਐਲਏ ਨੇ ਮੌਕੇ ਦੀ, ਇੱਕ ਸਾਬਕਾ deputy commissioner, deputy chief minister ਹੈ, ਬਾਕੀ ਨੇ, ਇਹ ਜ਼ਰੂਰ ਜੇਲ੍ਹ ਦੇ ਅੰਦਰ ਹੈ। ਤੇ ਉਹਦਾ ਗੁੱਸਾ ਸੁਖਬੀਰ ਸਿੰਘ ਬਾਦਲ ਨੂੰ ਬਾਹਰ ਆ ਕੇ ਦਿਖਾਈ ਵੀ ਦਿੱਤਾ। ਉਹਨਾਂ ਨੇ ਪੰਜ ਕੁ ਮਿੰਟ ਆਪਦੀ ਗੱਡੀ ਦੇ ਉੱਪਰ ਜੀ, ਅੱਜ ਕੱਲ੍ਹ ਵੱਡੀਆਂ ਗੱਡੀਆਂ ਵਾਲੇ ਨੇ ਨਾ ਖੜ ਜੇ ਜਾਂਦੇ ਨੇ, ਸੰਬੋਧਨ ਕੀਤਾ ਮੀਡੀਆ ਨੂੰ, ਸਵਾਲ ਕੋਈ ਨਹੀਂ ਲਿਆ, ਪਰ ਮੀਡੀਆ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਐਸਐਸਪੀ ਹੈ ਨਾ, ਐਸਐਸਪੀ ਪਟਿਆਲੇ ਵਾਲਾ,
ਹੂੰ ਉਹਨੂੰ ਦਵਾਂਗੇ ਜਵਾਬ।
ਇਹ ਪੋਲੀਟੀਸ਼ੀਅਨਾਂ ਨੇ ਚਲੇ ਜਾਣਾ, ਆਪ ਵਾਲਿਆਂ ਨੇ ਤਾਂ ਵਿਦੇਸ਼ ਵਿਦੂਸ਼ ਭੱਜ ਜਾਣਾ, ਤੁਸੀਂ ਨਹੀਂ ਭੱਜਣਾ, ਜਿਹੜਾ ਤੁਸੀਂ ਕਰ ਰਹੇ ਹੋ ਇਹ ਬਹੁਤ ਖਤਰਨਾਕ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਬੜੀ, ਮਤਲਬ ਤਿੰਨ ਮਿੰਟ, ਸਾਢੇ ਚਾਰ ਮਿੰਟ ਚੋਂ ਪੰਜ ਚੋਂ ਤਿੰਨ ਮਿੰਟ ਐਸਐਸਪੀ ਤੇ ਨੇ ਜੇਕਰ ਉਸ ਗੱਲ ਦੇ ਕਰਕੇ। ਉਹਦੇ ਪਿੱਛੇ ਕਹਿੰਦੇ ਰੀਜਨ ਇਹ ਹੈ, ਹੁਣ ਐਸਐਸਪੀ ਵੀ ਸਾਰਾ ਕੁਝ ਹੈ ਜਾਂ ਉੱਪਰੋਂ ਕੀ ਮੰਨਦਾ? ਇਹ ਕਿਹਾ ਜਾ ਰਿਹਾ ਕਿ ਜੇਲ੍ਹ ਅਥਾਰਟੀ ਦੇ ਵੀ ਉੱਪਰ ਇੱਕ ਆਈਪੀਐਸ ਅਫਸਰ ਦੀ ਡਿਊਟੀ ਲਾਈ ਹੋਈ ਹੈ, ਉੱਪਰੋਂ ਦਿੱਲੀ ਵਾਲਾ ਇੱਕ ਪੋਲੀਟੀਕਲ ਲੀਡਰ ਟਰੀਟ ਕਰ ਰਿਹਾ ਆਮ ਆਦਮੀ ਪਾਰਟੀ ਦਾ, ਉਹਨੇ ਐਸਐਸਪੀ ਨੂੰ ਆਰਡਰ ਕੀਤਾ ਹੋਣਾ, ਉਹਨੇ ਇੱਕ ਆਈਪੀਐਸ ਹੋਰ ਲਾਤਾ ਵੀ ਕਿਤੇ ਜੇਲ੍ਹ ਵਾਲੇ ਭਵਿੱਖ ਦਾ ਕੰਮ ਦੇਖ ਕੇ ਬਾਹਲੇ ਨਰਮੀ ਨਾ ਪੈ ਜਾਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹਦੇ ਚੋਂ ਕਹਿੰਦੇ ਖੁੰਦਕ ਸ਼ਾਇਦ ਆਈ ਹੋਵੇ ਸੁਖਬੀਰ ਸਿੰਘ ਬਾਦਲ ਨੂੰ ਵੀ ਐਸਐਸਪੀ ਜਾਣਬੁੱਝ ਕੇ ਕਰਾਉਂਦਾ ਤਾਂ ਜੇਲ੍ਹ ਤੇ ਵੀ ਸੁਪਰਵਿਜ਼ਨ ਜਿਹੜੀ ਉਸ ਲੈਵਲ ਦੀ ਰੱਖਦਾ ਤੇ ਇਸ ਲੈਵਲ ਤੇ ਕੀ। ਹਾਂ, ਪਰ ਦੂਜੀ ਗੱਲ ਇਹ ਹੈ, ਇਹ ਕਹੀ ਜਾ ਰਹੀ ਹੈ ਜਿਹੜੀਆਂ ਜੇਲ੍ਹ ਅਥਾਰਟੀਜ਼ ਦੇ ਵੱਲੋਂ ਕੁਝ ਲੋਕਾਂ ਨੂੰ ਜਿਹੜੇ ਦੱਸਦੇ ਨੇ ਕਿ ਆਮ ਤੌਰ ਤੇ ਜਿਹੜੇ ਪਰਿਵਾਰ ਨੇ ਦੇ ਮੈਂਬਰ ਨੇ, ਇਹ ਜਦੋਂ ਕਿਹਾ ਤੇ ਇਹਨਾਂ ਨੂੰ ਅੱਜ ਨਹੀਂ ਤਾਂ ਕੱਲ ਮਿਲਾ ਦਿੱਤਾ ਜਾਂਦਾ ਜੇ ਪਰਿਵਾਰਕ ਮੈਂਬਰ।
ਇਸ ਲਈ ਇਹ ਸੱਦਾ ਹੀ ਇੱਕ ਵਾਰ ਗਿਆ ਸੀ ਮਿਲਣ ਦਾ, ਤੇ ਇਸ ਲਈ ਉਹ ਅੱਜ ਮਿਲੇ ਆਏ ਨੇ। ਪਰਸੋਂ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਿਲਾ ਦਿੱਤਾ ਗਿਆ ਉਸ ਲੈਵਲ ਦੇ ਉੱਤੇ। ਹਾਲਾਂਕਿ ਗੁਰਦੀਪ ਕੌਰ ਵੀ ਦੂਜੀ ਵਾਰ ਮਿਲੇ ਨੇ, ਪਹਿਲਾਂ ਉਹ ਇਕੱਲੇ ਇੱਕ ਵਾਰ ਮਿਲੇ ਨੇ, ਵਕੀਲ ਵੀ ਉਹਨਾਂ ਦੇ ਦੋ ਵਾਰ ਪਹਿਲਾਂ ਵਿੱਚ ਦੀ ਮਿਲ ਕੇ ਆਏ ਨੇ, ਉਹ ਇੱਕ ਅਲੱਗ ਗੱਲ ਹੈ, ਉਹ ਆਪੋ ਆਪਣਾ ਫੈਸਲਾ ਹੁੰਦਾ, ਪਰ ਫੈਕਟ ਇਹ ਦੱਸੇ ਜਾ ਰਹੇ ਨੇ ਜਿਹੜੇ ਸਾਡੇ ਸਾਹਮਣੇ ਨੇ। ਔਰ ਮਿਲੇ ਆਏ ਸੁਖਬੀਰ ਸਿੰਘ ਬਾਦਲ, ਚਲੋ ਲੋਕਾਂ ਨੂੰ ਇਹ ਤਾਂ ਜ਼ਰੂਰ ਹੋਣਾ ਹੀ ਆ ਵੀ ਪ੍ਰਧਾਨ ਜੀ ਵੀ ਜਾਇਆ, ਹੁਣ ਕੋਈ ਸਵਾਲ ਉੱਠਣਾ ਬੰਦ ਤਾਂ ਹੋ ਜਾਊਗਾ ਇਹਨਾਂ।
ਹੂੰ ਸੇਖੋਂ ਸਾਹਿਬ, ਇਸ ਮੁਲਾਕਾਤ ਤੇ ਕੀ ਟਿੱਪਣੀ ਹੈ ਜੀ ਤੁਹਾਡੀ?
ਇੱਕ ਹੁੰਦੀ ਆ ਨਾ ਉਹ ਹੁਣ ਸਹਿ ਦੀ ਨਹੀਂ ਤੇ ਪੈ ਵਾਲੀ ਗੱਲ ਵਾ, ਬਾਬਾ ਜੀ ਮਿਲ ਆਏ ਆ, ਪਿਆ ਬਣ ਗਿਆ ਹੈ, ਰਸਤਾ ਇੱਕ ਹੋ ਗਿਆ ਉਹਦੇ ਨਾਲ, ਉਹਨੂੰ ਤੁਸੀਂ ਕਮਿਊਨੀਕੇਸ਼ਨ ਦੇ ਤੌਰ ਤੇ ਗਿਣ ਲਓ, ਹੋਰ ਤਰੀਕੇ ਨਾਲ ਗਿਣ ਲਓ। ਸਬਕ ਸਿੱਖਣਾ ਚਾਹੀਦਾ। ਅਨਫੋਰਚੂਨੇਟ ਹੈਗਾ ਇਹ ਵੈਂਡੇਟਾ ਪੋਲਿਟਿਕਸ ਜਿਹੜੀ ਹੈਗੀ, ਜਿਹੜੀ ਮੈਂ ਸੁਣ ਰਿਹਾ ਸੀ ਜਿਹੜਾ ਸੁਖਬੀਰ ਸਿੰਘ ਬਾਦਲ ਕਹਿ ਰਹੇ ਆ, ਭਾਈ ਥੋੜਾ ਬਹੁਤਾ ਤੁਸੀਂ ਵੀ ਸੋਚ ਲਓ, ਤੁਹਾਡੇ ਸਮੇਂ ਦੇ ਵਿੱਚ ਵੀ ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਸੀਗੀਆਂ। ਕਿਤੇ ਨਾ ਕਿਤੇ ਸ਼ੁਰੂ ਕਰ ਲਓ ਵੀ ਅਸੀਂ ਇਸ ਪਾਸੇ ਵੱਲ ਨਹੀਂ ਜਾਣਾ। ਅੱਜ bhagwant mann ਹੋਣਾ ਦਾ ਵੀ ਜਿਹੜਾ ਬਹੁਤ ਤਲਖ ਬਿਆਨ ਸੀਗਾ ਅਸੈਂਬਲੀ ਦੇ ਵਿੱਚ ਵੀ ਇਸ ਮਾਮਲੇ ਦੇ ਵਿੱਚ, ਇਹ ਤਾਂ ਨਹੀਂ ਹੋਣਾ ਚਾਹੀਦਾ। ਹੁੰਦਾ ਇਹ ਆ ਕਿ ਇਹ ਇਹਨਾਂ ਦੀ ਸੋਚ ਹੈ, ਇਹਨਾਂ ਦੀ ਰਾਜਨੀਤੀ ਆ, ਇਹ ਹਰ ਗੱਲ ਨੂੰ ਪਰਸਨਲ ਲੈਂਦੇ ਆ, ਲੋਕ ਲਾਂਭੇ ਹੋ ਜਾਂਦੇ ਆ, ਲੋਕਾਂ ਦੇ ਮੁੱਦੇ ਲਾਂਭੇ ਹੋ ਜਾਂਦੇ। ਸਾਡਾ ਅਨਫੋਰਚੂਨੇਟ ਪਾਰਟ ਇਹ ਹੈਗਾ, ਲਾ ਆਪਣਾ ਤਰੀਕਾ ਜਿਹੜਾ ਉਹਨੂੰ ਅਡਾਪਟ ਕਰੇ, ਉਹ ਆਉਂਦੀ ਉਹਦੇ ਨਾਲ ਬਦਲਾ ਲੈਣਾ। ਵੈਂਡੇਟਾ ਪੋਲਿਟਿਕਸ ਹੈ ਕੀ ਪੰਜਾਬ ਦੇ ਵਿੱਚ ਜਿਹੜੀ ਖਾਸ ਕਰਕੇ ਧੜੇਬੰਦੀ ਆ, ਵੈਂਡੇਟਾ ਪੋਲਿਟਿਕਸ ਨੇ ਬਹੁਤ ਭੱਠਾ ਬਿਠਾ ਲਿਆ, ਸੱਤਿਆਨਾਸ਼ ਪੁੱਟਿਆ। ਅਸੀਂ ਪਿੰਡਾਂ 'ਚ ਧੜੇ ਹੈਗੇ ਆ, ਘਰਾਂ 'ਚ ਧੜੇ ਬਣ ਗਏ, ਇਹਨਾਂ ਨੇ ਬਣਾਤੇ ਜਾਂ ਬਣ ਗਏ, ਤੇ ਫਿਰ ਅਸੀਂ ਉਹਨੂੰ ਵਰਟੀਕਲੀ ਜਿਹੜਾ ਨਾ ਉੱਤੋਂ ਤੱਕ ਲੈ ਕੇ ਜਾਂਦੇ ਆ। ਲੀਡਰਾਂ ਦੇ ਬਦਲਣ ਦਾ ਪਤਾ ਨਹੀਂ ਲੱਗਦਾ। ਲੋਕ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਦਾ, ਝਗੜਿਆਂ ਦਾ, ਸਰਪੰਚੀ ਦੇ ਵਿੱਚ ਸਾਰਾ ਹੀ ਕਾਰਨ ਹੈਗਾ ਵਾ। ਤੋ ਇਸ ਕਰਕੇ ਜਿਹੜੇ ਸਜ਼ਾ ਜਿਹਨਾਂ ਦੀ ਮਤਲਬ ਜਿਸ ਕਿਸਮ ਦਾ ਸਿਚੁਏਸ਼ਨ ਚ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਤੇ ਪਾਸਟ ਦੇ ਵਿੱਚ ਉਹਨਾਂ ਦੇ ਨਹੀਂ ਕੋਈ ਮਾੜਾ ਕੀਤਾ, ਤੇ ਜਿਹੜੇ ਹੁਣ ਵਾਲੇ ਆ ਉਹਨਾਂ ਨੂੰ ਵੀ ਸਬਕ ਲੈਣਾ ਚਾਹੀਦਾ ਵੀ ਭਾਈ ਏਦਾਂ ਨਾ ਕਰੋ, ਕਿਤੇ ਨਾ ਕਿਤੇ ਨੂੰ ਰੋਕ ਦਿਓ। ਤੇ ਆਮ ਮੁੱਦਿਆਂ ਵਾਲੇ ਪਾਸੇ ਜਦੋਂ ਪੰਜਾਬ ਦੇ ਲੋਕ ਉਹ ਰਾਜਨੀਤੀ ਚਾਹੁੰਦੇ ਆ ਜਿਹਦੇ ਵਿੱਚ ਵਿਅਕਤੀਆਂ ਨਾਲੋਂ ਜਿਹੜੇ ਆ ਉਹ ਮੁੱਦੇ ਜ਼ਿਆਦਾ ਇੰਪੋਰਟੈਂਟ ਹੋ ਜਾਣ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਜੀ, ਹਜੇ ਇਹਨਾਂ ਕੋਲ ਇੱਕ ਦਿਨ ਹੈਗਾ। ਜੇ ਮੈਂ ਵਿਧਾਨ ਸਭਾ ਦੇ ਹਵਾਲੇ ਨਾਲ ਸੋਚਾਂ ਕਿ ਉਸ ਦਿਨ ਹੋ ਸਕਦਾ ਉਨੱਤੀ ਨੂੰ ਕਿਸੇ ਮੁੱਦੇ ਦੀ ਗੱਲ ਕਰ ਲੈਣੇ, ਖਾਸ ਕਰ ਹੜ੍ਹਾਂ ਦੇ ਮੁੱਦੇ ਦੀ ਸੈਸ਼ਨ ਬੁਲਾਇਆ, ਉਹਦੇ ਤੇ ਗੰਭੀਰਤਾ ਨਾਲ ਗੱਲ ਕਰ ਲੈਣ। ਬਹੁਤ ਬਹੁਤ ਸ਼ੁਕਰੀਆ ਜੀ ਦੋਵੇਂ ਮਹਿਮਾਨਾਂ ਦਾ, ਧੰਨਵਾਦ। ਦਰਸ਼ਕਾਂ ਦਾ ਵੀ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ।